ਸਤਿ ਸ਼੍ਰੀ ਅਕਾਲ ਦਰਸ਼ਕੋ, ਪ੍ਰੋਗਰਾਮ ਬੋਲਦਾ ਪੰਜਾਬ 'ਚ ਤੁਹਾਡਾ ਸਵਾਗਤ ਹੈ। ਮੈਂ ਗੁਰਮੁਖ ਸਿੰਘ ਰੁਪਾਣਾ। ਦਰਸ਼ਕੋ, ਅੱਜ ਆਪਾਂ ਇਸ ਪ੍ਰੋਗਰਾਮ 'ਚ ਗੱਲ ਕਰਾਂਗੇ ਕਿ ਬੀਤੇ ਦਿਨੀ ਪੰਜਾਬ ਵਿਧਾਨ ਸਭਾ ਦਾ ਇਜਲਾਸ, ਬਜਟ ਇਜਲਾਸ ਸੀ ਤੇ ਕੋਈ ਉਹਦੇ 'ਚ ਅਹਿਮ ਬਿੱਲ ਵੀ ਪਾਸ ਕੀਤੇ ਗਏ। ਪਰ ਵੱਡੀ ਗੱਲ ਜਿਹੜੀ ਸਾਹਮਣੇ ਆ ਰਹੀ ਹੈ ਕਿ ਇਸ ਵਿਧਾਨ ਸਭਾ ਦੇ ਦੌਰਾਨ ਤਿੰਨ ਅਹਿਮ ਬਿੱਲ ਪਾਸ ਕੀਤੇ ਗਏ ਆ ਔਰ ਤਿੰਨਾਂ ਬਿੱਲਾਂ ਨੂੰ ਲੈ ਕੇ ਵਿਰੋਧੀ ਧਿਰ ਨੇ ਬਹਿਸ ਤੱਕ ਨਹੀਂ ਕੀਤੀ ਤੇ ਵਿਰੋਧੀ ਧਿਰ ਦੇ ਵਿਧਾਇਕਾਂ ਨੇ ਸਮਾਂ ਤੱਕ ਨਹੀਂ ਮੰਗਿਆ, ਇੱਕ ਅੱਧੇ ਵਿਧਾਇਕ ਨੂੰ ਛੱਡ ਕੇ। ਸੋ ਦਰਸ਼ਕੋ, ਗੱਲ ਸਾਹਮਣੇ ਆ ਰਹੀ ਹੈ ਕਿ ਪੰਜਾਬ ਵਿਧਾਨ ਸਭਾ ਦੇ ਬਜਟ ਇਜਲਾਸ ਦੇ ਆਖਰੀ ਦਿਨ ਸਦਨ ਨੇ ਸਿਰਫ ਦਸ ਮਿੰਟਾਂ ਦੇ ਵਿੱਚ ਤਿੰਨ ਅਹਿਮ ਬਿੱਲ ਪਾਸ ਕਰ ਦਿੱਤੇ ਨੇ, ਜਿਹਦੇ 'ਚ ਨਾ ਹਾਕਮ ਧਿਰ ਦੇ ਮੈਂਬਰਾਂ ਨੇ ਚਰਚਾ ਕੀਤੀ, ਨਾ ਕੋਈ ਬਹਿਸ ਹੋਈ, ਨਾ ਵਿਰੋਧੀ ਧਿਰ ਦੇ ਵਿਧਾਇਕਾਂ ਵੱਲੋਂ ਸਮਾਂ ਮੰਗਿਆ ਗਿਆ। ਸੋ ਦੱਸਿਆ ਜਾ ਰਿਹਾ ਕਿ ਸਿਰਫ ਕਾਂਗਰਸੀ ਵਿਧਾਇਕ ਅਵਤਾਰ ਸਿੰਘ ਜੂਨੀਅਰ ਹੈਨਰੀ, ਉਹਨਾਂ ਨੇ ਬਹਿਸ ਕੀਤੀ ਤੇ ਮਤੇ ਦਾ ਵਿਰੋਧ ਕੀਤਾ। ਇਸ ਮਗਰੋਂ ਵਿਧਾਨ ਸਭਾ ਦੀ ਕਾਰਵਾਈ ਅਣਮਿੱਥੇ ਸਮੇਂ ਲਈ ਮੁਲਤਵੀ ਕਰ ਦਿੱਤੀ ਤੇ ਸੈਸ਼ਨ ਦੀ ਸਮਾਪਤੀ ਮਗਰੋਂ ਇੱਕ ਸੀਨੀਅਰ ਕਾਂਗਰਸੀ ਵਿਧਾਇਕ ਨੇ ਨਿੱਜੀ ਤੌਰ ਤੇ ਕਿਹਾ ਕਿ ਉਹਨਾਂ ਦੀਆਂ ਉਹਨਾਂ ਨੂੰ ਬਿੱਲਾਂ ਦੀਆਂ ਹਾਰਡ ਕਾਪੀਆਂ ਤੱਕ ਨਹੀਂ ਮਿਲਦੀਆਂ। ਦਰਸ਼ਕੋ, ਇਹ ਵੱਡਾ ਸਵਾਲ ਹੈ। ਇਹ ਸਵਾਲ ਸਰਕਾਰ ਤੇ ਨਹੀਂ, ਇਹ ਸਵਾਲ ਵਿਧਾਇਕਾਂ ਤੇ ਹੈ। ਦੇਖੋ, ਸਰਕਾਰ ਤਾਂ ਵਿਧਾਨ ਸਭਾ ਨੂੰ ਪੇਪਰਲੈਸ ਕਰ ਚੁੱਕੀ ਹੈ। ਜਦੋਂ ਵਿਧਾਨ ਸਭਾ ਨੂੰ ਕਰੋੜਾਂ ਰੁਪਇਆ ਲਗਾ ਕੇ ਪੇਪਰਲੈਸ ਕੀਤਾ ਤੇ ਫਿਰ ਕਾਂਗਰਸ ਦੇ ਵਿਧਾਇਕ ਜਾਂ ਕੋਈ ਵੀ ਵਿਧਾਇਕ ਇਹ ਗੱਲ ਕਹੇ ਕਿ ਸਾਨੂੰ ਹਾਰਡ ਕਾਪੀਆਂ ਨਹੀਂ ਮਿਲੀਆਂ, ਤੇ ਫਿਰ ਜਾਂ ਤਾਂ ਉਹਨਾਂ ਨੂੰ ਨੌਲੇਜ ਨਹੀਂ ਕਿ ਪੇਪਰਲੈਸ ਕੀ ਹੁੰਦਾ, ਤੇ ਜਾਂ ਫਿਰ ਉਹਨਾਂ ਨੂੰ ਪੜ੍ਹਨਾ ਨਹੀਂ ਆਉਂਦਾ, ਤੇ ਜਾਂ ਫਿਰ ਉਹ ਪੜ੍ਹਨਾ ਚਾਹੁੰਦੇ ਨਹੀਂ, ਤੇ ਜਾਂ ਫਿਰ ਉਹ ਬਹਿਸ ਨਹੀਂ ਕਰਨਾ ਚਾਹੁੰਦੇ ਤੇ ਉਹ ਚਾਹੁੰਦੇ ਨੇ ਕਿ ਗੱਲਾਂ ਬਾਤਾਂ ਦੇ ਵਿੱਚ ਜਿਹੜਾ ਸਮਾਂ ਉਹ ਲੰਘਾਇਆ ਜਾਵੇ। ਇਹ ਸਵਾਲ ਉਹਨਾਂ ਕਾਂਗਰਸੀ ਵਿਧਾਇਕਾਂ ਤੇ ਆ ਜਿਹੜੇ ਕਹਿੰਦੇ ਨੇ ਕਿ ਸਾਨੂੰ ਹਾਰਡ ਕਾਪੀਆਂ ਨਹੀਂ ਮਿਲਦੀਆਂ। ਵਿਧਾਇਕ ਸਾਹਿਬ ਜੀ, ਜਦੋਂ ਕੋਈ ਚੀਜ਼ ਪੇਪਰਲੈਸ ਹੋਵੇ ਉਦੋਂ ਹਾਰਡ ਕਾਪੀ ਨਹੀਂ ਮਿਲਦੀ। ਹਾਂ, ਜੇ ਤੁਹਾਡੇ ਫੋਨ ਤੇ, ਤੁਹਾਡੀ ਮੇਲ ਤੇ, ਤੁਹਾਡੇ WhatsApp ਤੇ ਇਹ ਕਾਪੀਆਂ ਨਹੀਂ ਆਉਂਦੀਆਂ, ਫਿਰ ਤੁਸੀਂ ਸਵਾਲ ਉਠਾ ਸਕਦੇ ਹੋ। ਤੁਹਾਨੂੰ ਸਰਕਾਰ ਨੇ ਪੀਏ ਦਿੱਤੇ ਹੈ, ਪੀਐਸਓ ਦਿੱਤੇ ਹੈ, ਕਾਹਦੇ ਲਈ ਦਿੱਤੇ ਹੈ? ਕਿਉਂਕਿ ਤੁਸੀਂ ਉਹ ਬਿੱਲਾਂ ਨੂੰ ਪੜ੍ਹ ਸਕੋ। ਕੀ ਤੁਹਾਡੇ ਕੋਲ ਇੰਨੇ ਪੈਸੇ ਨਹੀਂ ਕਿ ਤੁਸੀਂ ਬਿੱਲਾਂ ਦੀਆਂ ਫੋਟੋ ਕਾਪੀਆਂ ਪ੍ਰਿੰਟ ਕਰਵਾ ਸਕੋ ਬਾਜ਼ਾਰ ਚੋਂ? ਜਦੋਂ ਇੱਕ ਵਿਧਾਨ ਸਭਾ ਨੂੰ ਪੇਪਰਲੈਸ ਕਰਤਾ ਤੇ ਫਿਰ ਤਾਂ ਉਹ ਹਾਰਡ ਕਾਪੀ ਮਿਲਣੀ ਨਹੀਂ, ਪਰ ਤੁਸੀਂ ਸਮਾਂ ਲੰਘਾ ਰਹੇ ਹੋ ਕਿ ਅਸੀਂ ਪੇਪਰਲੈਸ ਦਾ ਕਹਿ ਕੇ ਆਪਣਾ ਖਹਿੜਾ ਛੁਡਾ ਸਕੀਏ। ਹੁਣ ਬਿੱਲ ਕਿਹੜੇ ਪਾਸ ਹੋਏ ਆ? ਸੋ ਦਰਸ਼ਕੋ, ਇਹਦੇ 'ਚ ਇੱਕ ਤਾਂ ਬਿੱਲ ਜਿਹੜਾ ਹੈਗਾ ਉਹ ਪਾਸ ਹੋਇਆ ਕਿ ਪੰਜਾਬ ਦੇ ਕੈਦੀਆਂ ਨੂੰ ਹੁਣ ਜੇਲ੍ਹਾਂ ਦੇ ਵਿੱਚੋਂ ਬਾਹਰਲੀਆਂ ਜੇਲ੍ਹਾਂ ਦੇ ਵਿੱਚ ਸ਼ਿਫਟ ਕੀਤਾ ਜਾ ਸਕੇਗਾ। ਸ਼ਿਫਟ ਪਹਿਲਾਂ ਵੀ ਕੀਤਾ ਜਾਂਦਾ ਹੈ, ਪਰ ਹੁਣ ਇੱਕ ਐਕਟ ਬਣ ਗਿਆ। ਜੇਲ੍ਹ ਮੰਤਰੀ ਲਾਲਜੀਤ ਸਿੰਘ ਭੁੱਲਰ ਵੱਲੋਂ ਦਾ ਟਰਾਂਸਫਰ ਆਫ ਪ੍ਰਿਜ਼ਨ ਐਕਟ ਸੋਧ ਬਿੱਲ ਦੋ ਹਜ਼ਾਰ ਪੱਚੀ, ਇਹ ਐਕਟ ਨਹੀਂ, ਇਹ ਸੋਧ ਬਿੱਲ ਹੈ, ਉਹਨੂੰ ਪਾਸ ਕਰ ਦਿੱਤਾ ਗਿਆ। ਜੇਲ੍ਹ ਮੰਤਰੀ ਵੱਲੋਂ ਇਹ ਬਿੱਲ ਪੇਸ਼ ਕੀਤਾ ਗਿਆ। ਇਸ ਬਿੱਲ ਦੀ ਰਾਸ਼ਟਰਪਤੀ ਤੋਂ ਪ੍ਰਵਾਨਗੀ ਮਿਲਣ ਤੋਂ ਮਗਰੋਂ ਪੰਜਾਬ ਦੀਆਂ ਜੇਲ੍ਹਾਂ ਵਿੱਚ ਬੰਦ ਦਹਿਸ਼ਤਗਰਦ, ਖਤਰਨਾਕ ਅਪਰਾਧੀ, ਗੈਂਗਸਟਰ ਤੇ ਵੱਡੇ ਵੱਡੇ ਨਸ਼ੇ ਦੇ ਸੁਦਾਗਰਾਂ ਨੂੰ ਹੁਣ ਦੂਜੀਆਂ ਜੇਲ੍ਹਾਂ 'ਚ ਭੇਜਿਆ ਜਾਏਗਾ ਤੇ ਬਾਹਰਲੀਆਂ ਜੇਲ੍ਹਾਂ ਦੇ ਵਿੱਚੋਂ ਜਿਹੜੇ ਕੈਦੀ ਹੈ ਉਹਨਾਂ ਨੂੰ ਵਿਚਾਰਧੀਨ ਵੀ ਹੋਣ, ਉਹਨਾਂ ਨੂੰ ਵੀ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਵਿਚਾਰਧੀਨ ਜਿਹੜੇ ਕੈਦੀ ਹੈ ਉਹਨਾਂ ਨੂੰ ਲਿਆਇਆ ਜਾ ਸਕੇ। ਇਸ ਤੋਂ ਬਾਅਦ ਇੱਕ ਮੁੜ ਵਸੇਬਾ ਮੰਤਰੀ ਹਰਦੀਪ ਸਿੰਘ ਮੁੰਡੀਆਂ ਵੱਲੋਂ ਪੇਸ਼ ਕੀਤਾ ਗਿਆ ਦਾ ਇੰਡੀਅਨ ਸਟੈਂਪ ਪੰਜਾਬ ਸੋਧ ਬਿੱਲ ਦੋ ਹਜ਼ਾਰ ਪੱਚੀ। ਇਸ ਬਿੱਲ ਦੇ ਮੁਤਾਬਕ ਕਿ ਜੇ ਕੋਈ ਵਿਅਕਤੀ ਪਹਿਲਾਂ ਹੀ ਕਰਜ਼ੇ ਤੇ ਸਟੈਂਪ ਡਿਊਟੀ ਦਾ ਭੁਗਤਾਨ ਕਰ ਚੁੱਕਿਆ ਹੈ, ਆਪਣੇ ਕਰਜ਼ੇ ਦੇ ਉੱਪਰ ਸਟੈਂਪ ਡਿਊਟੀ ਦਾ ਭੁਗਤਾਨ ਕਰ ਚੁੱਕਿਆ ਹੈ ਅਤੇ ਬਾਅਦ ਵਿੱਚ ਗਹਿਣੇ ਰੱਖੀ ਜਾਇਦਾਦ ਨੂੰ ਬਿਨਾਂ ਮਾਰਗੇਜ ਪ੍ਰਾਪਰਟੀ ਬਦਲੇ ਬਿਨਾਂ ਕਿਸੇ ਹੋਰ ਬੈਂਕ ਜਾਂ ਵਿੱਤੀ ਸੰਸਥਾ ਵਿੱਚ ਤਬਦੀਲ ਕਰਦਾ ਹੈ ਤਾਂ ਕੋਈ ਵਾਧੂ ਸਟਾਂਪ ਡਿਊਟੀ ਨਹੀਂ ਲਈ ਜਾਏਗੀ, ਪਰ ਉਹਦੀ ਰਕਮ ਪਹਿਲਾਂ ਦੇ ਕਰਜ਼ੇ ਨਾਲੋਂ ਵੱਧ ਨਹੀਂ ਹੋਣੀ ਚਾਹੀਦੀ। ਇਹ ਇੱਕ ਦੂਜਾ ਬਿੱਲ ਪੇਸ਼ ਕੀਤਾ। ਹੁਣ ਤੀਜਾ ਬਿੱਲ ਪੇਸ਼ ਕੀਤਾ ਪੰਜਾਬ ਦੇ ਖਣਨ ਮੰਤਰੀ ਵਰਿੰਦਰ ਗੋਇਲ ਵੱਲੋਂ। ਉਹ ਬਿੱਲ ਹੈਗਾ ਦਾ Punjab Regulation of Crusher Unit and Stockist and Retailers Bill ਦੋ ਹਜ਼ਾਰ ਪੱਚੀ। ਇਹ ਵੀ ਬਿਨਾਂ ਚਰਚਾ ਤੋਂ ਪਾਸ ਹੋ ਗਿਆ। ਤਿੰਨ ਬਿੱਲ ਵੱਡੇ ਅਹਿਮ ਔਰ ਤਿੰਨੋਂ ਬਿੱਲ ਬਿਨਾਂ ਚਰਚਾ ਤੋਂ ਪਾਸ ਕਰ ਦਿੱਤੇ ਗਏ। ਹੁਣ ਇਸ ਬਿੱਲ ਦਾ ਕਾਰਨ ਕੀ ਹੈ, ਬਿੱਲ ਹੈ ਕੀ ਹੈ? ਇਹ ਇਹ ਬਿੱਲ ਹੈਗਾ ਕਿ ਜਿਹੜੀਆਂ ਕ੍ਰੈਸ਼ਰ ਯੂਨਿਟਾਂ ਨੇ ਉਹਨਾਂ ਦੀ ਰਜਿਸਟ੍ਰੇਸ਼ਨ, ਸਟਾਕਿਸਟਾਂ ਅਤੇ ਰਿਟੇਲਰਾਂ ਦੇ ਨਾਲ ਗੈਰ ਕਾਨੂੰਨੀ ਵਪਾਰ ਨੂੰ ਰੋਕਣਾ, ਔਰ ਇਸ ਬਿੱਲ ਤਹਿਤ ਵਾਤਾਵਰਣ ਮੈਨੇਜਮੈਂਟ ਫੰਡ ਦੀ ਸਥਾਪਨਾ ਵੀ ਕੀਤੀ ਜਾਣੀ ਹੈ। ਸੋ ਦਰਸ਼ਕੋ, ਅੱਜ ਜਿਹੜਾ ਇਹ ਬਿੱਲਾਂ ਤੇ ਗੱਲਬਾਤ ਕਰ ਰਹੇ ਹਾਂ, ਇਹ ਬਿੱਲ ਤਿੰਨ ਦਿਨ ਪਹਿਲਾਂ ਪਾਸ ਹੋ ਚੁੱਕੇ ਆ, ਵਿਧਾਨ ਸਭਾ 'ਚ ਪਾਸ ਹੋ ਗਏ, ਰਾਜਪਾਲ ਉਸ ਤੋਂ ਬਾਅਦ ਰਾਸ਼ਟਰਪਤੀ ਤੋਂ ਇਹ ਜਿਹੜੇ ਬਿੱਲ ਪਾਸ ਹੋਣਗੇ, ਫਿਰ ਇਹ ਬਿੱਲ ਹੋਂਦ ਵਿੱਚ ਆ ਜਾਣਗੇ।
ਸੋ ਇਸ ਤੋਂ ਇਲਾਵਾ ਵਿਧਾਨ ਸਭਾ ਦੀਆਂ ਕਮੇਟੀਆਂ ਦੀ ਰਿਪੋਰਟਾਂ ਨੂੰ ਵੀ ਪ੍ਰਵਾਨਗੀ ਅਤੇ ਸਾਲ ਦੋ ਹਜ਼ਾਰ ਪੱਚੀ ਕਮੇਟੀ ਗਠਨ ਨੂੰ ਮਨਜ਼ੂਰੀ ਦਿੱਤੀ ਗਈ। ਦਰਸ਼ਕੋ, ਗੱਲ ਹੁਣ ਇਹ ਬਿੱਲਾਂ ਦੀ ਹੋ ਰਹੀ ਹੈ। ਹੁਣ ਕਿਸੇ ਵਿਧਾਇਕ ਜਾਂ ਵਿਰੋਧੀ ਧਿਰ, ਚਾਹੇ ਅਕਾਲੀ ਦਲ ਦਾ, ਚਾਹੇ ਕਾਂਗਰਸ ਦਾ, ਚਾਹੇ ਬਸਪਾ ਦਾ, ਕਿਸੇ ਵਿਧਾਇਕ ਨੇ ਸਮਾਂ ਨਹੀਂ ਮੰਗਿਆ। ਜਾਂ ਤਾਂ ਉਹ ਚਾਹੁੰਦੇ ਨੇ ਕਿ ਬਿੱਲ ਪਾਸ ਹੁੰਦੇ ਹੋ ਜਾਣ, ਸਾਡਾ ਕੀ, ਸਾਡਾ ਲੈਣ ਦੇਣ ਕੀ ਹੈ, ਜਾਂ ਫਿਰ ਉਹ ਇਹ ਚਾਹੁੰਦੇ ਨੇ ਕਿ ਸਾਨੂੰ ਹਾਰਡ ਕਾਪੀਆਂ ਮਿਲਣੀਆਂ ਸ਼ੁਰੂ ਹੋਣ, ਸਾਡੇ ਤੋਂ ਪੜ੍ਹਿਆ ਨਹੀਂ ਜਾਂਦਾ। ਔਰ ਇੱਕ ਵਿਧਾਇਕ ਨੇ ਕਿਹਾ ਵੀ ਹੈ, ਅਵਤਾਰ ਸਿੰਘ ਜੂਨੀਅਰ, ਕਿ ਸਾਨੂੰ ਹਾਰਡ ਕਾਪੀਆਂ ਨਹੀਂ ਮਿਲਦੀਆਂ। ਉਹਨਾਂ ਨੂੰ ਪਤਾ ਨਹੀਂ ਕਿ ਵਿਧਾਇਕ ਸਾਹਿਬ ਜੀ ਪੇਪਰਲੈਸ ਹੋ ਚੁੱਕੀ ਹੈ ਜਿਹੜੀ ਪੰਜਾਬ ਦੀ ਵਿਧਾਨ ਸਭਾ। ਹੁਣ ਆਸ ਨਾ ਕਰੋ ਕਿ ਤੁਹਾਨੂੰ ਹਰ ਚੀਜ਼ ਦੀ ਹਾਰਡ ਕਾਪੀ ਮਿਲਣੀ ਹੈ। ਕਿ ਸਾਡੇ ਪੰਜਾਬ ਦੇ ਵਿੱਚ ਇਹ ਇੱਕ ਐਮਐਲਏ ਇੰਨੀ ਵੀ ਹੈਸੀਅਤ ਨਹੀਂ ਰੱਖਦਾ ਕਿ ਜੇਕਰ ਉਹਨੂੰ ਲੋੜ ਹੈ ਤਾਂ ਇਹਨਾਂ ਬਿੱਲਾਂ ਦੀ ਫੋਟੋ ਸਟੇਟ ਕਰਵਾ ਲਵੇ, ਪ੍ਰਿੰਟ ਕਢਾ ਲਵੇ। ਵੈਸੇ ਤਾਂ ਜ਼ਿਆਦਾਤਰ ਵਿਧਾਇਕਾਂ ਦੇ ਕੋਲ ਘਰਾਂ ਦੇ ਵਿੱਚ ਕੰਪਿਊਟਰ ਹੈ, ਪ੍ਰਿੰਟਰ ਹੈ, ਹਰ ਇੱਕ ਚੀਜ਼ ਹੈ, ਫੋਟੋ ਸਟੇਟਾਂ ਨੇ, ਹਰ ਇੱਕ ਚੀਜ਼ ਸੁਵਿਧਾ ਹੈ। ਪਰ ਜੇਕਰ ਸੁਵਿਧਾ ਨਹੀਂ ਤਾਂ ਇੰਨੀ ਹੈਸੀਅਤ ਰੱਖਣੀ ਚਾਹੀਦੀ ਹੈ ਕਿ ਜੇ ਦੋ ਸੌ, ਚਾਰ ਸੌ, ਪੰਜ ਸੌ ਰੁਪਇਆ ਲੱਗ ਵੀ ਜਾਏਗਾ, ਅਹਿਮ ਬਿੱਲ ਹੈ, ਚਰਚਾ ਕਰਨੀ ਬਣਦੀ ਹੈ। ਦਰਸ਼ਕੋ, ਜੇ ਚਰਚਾ ਕਰਾਂਗੇ ਤਾਂ ਉਹਦੇ ਵਿੱਚੋਂ ਨਿਕਲੇਗਾ ਜ਼ਰੂਰ ਕੁਝ। ਹੁਣ ਕੋਸ਼ਿਸ਼ ਕਰਾਂਗੇ ਆਪਾਂ ਕਿਸੇ ਮਾਹਰ ਨਾਲ ਵੀ ਗੱਲਬਾਤ ਕੀਤੀ ਜਾਵੇ। ਮੈਂ ਟੈਕਨੀਕਲ ਟੀਮ ਨੂੰ ਕਹਾਂਗਾ ਕਿ ਕਿਸੇ ਵੀ ਬੁੱਧੀਜੀਵੀ ਜਾਂ ਜਿਹੜੇ ਸਿਆਸੀ ਮਾਹਰ ਨੇ ਉਹਨਾਂ ਨੂੰ ਨਾਲ ਜੋੜਿਆ ਜਾਵੇ ਤਾਂ ਕਿ ਇਸ ਮਾਮਲੇ 'ਚ ਇੱਕ ਅਹਿਮ ਮਾਮਲਾ ਹੈ, ਕਿਉਂਕਿ ਪੰਜਾਬ ਦੇ ਲੋਕਾਂ ਨੂੰ, ਇਹਨਾਂ ਵਿਧਾਇਕਾਂ ਨੂੰ ਵੋਟ ਪਾ ਕੇ ਵਿਧਾਨ ਸਭਾ 'ਚ ਭੇਜਿਆ ਜਾਂਦਾ। ਕਿਉਂ ਭੇਜਿਆ ਜਾਂਦਾ? ਕਿਉਂਕਿ ਤੁਹਾਡੀ ਗੱਲ ਕਰਨਗੇ। ਬੇਸ਼ੱਕ ਇਹਨਾਂ ਬਿੱਲਾਂ ਨਾਲ ਤੁਹਾਡਾ ਸੰਬੰਧ ਨਹੀਂ, ਪਰ ਚਰਚਾ ਕਰਨੀ ਬਣਦੀ ਹੈ, ਬਹਿਸ ਕਰਨੀ ਬਣਦੀ ਹੈ। ਵਿਧਾਨ ਸਭਾ ਦੇ ਵਿੱਚ ਜੇਕਰ ਕਿਸੇ ਬਿੱਲ ਤੇ ਚਰਚਾ ਨਹੀਂ ਹੋਏਗੀ ਔਰ ਤਿੰਨ ਬਿੱਲ ਦਸ ਮਿੰਟ ਦੇ ਵਿੱਚ ਪਾਸ ਹੋ ਜਾਣਗੇ, ਤਾਂ ਫਿਰ ਲੋਕ ਤੁਹਾਡੇ ਤੋਂ ਆਸ ਕੀ ਕਰਨਗੇ? ਇਹਦਾ ਮਤਲਬ ਇਹ ਕਿ ਇੱਕ ਬਿੱਲ ਤਿੰਨ ਮਿੰਟ ਵਿੱਚ ਪਾਸ ਹੋ ਗਿਆ, ਇੰਨਾ ਵੱਡੇ ਅਹਿਮ ਬਿੱਲ ਔਰ ਤਿੰਨ ਮਿੰਟ ਦੇ ਵਿੱਚ ਇੱਕ ਬਿੱਲ ਪਾਸ ਹੋ ਜੇ ਤੇ ਦਸ ਮਿੰਟਾਂ 'ਚ ਤਿੰਨ ਬਿੱਲ ਪਾਸ ਹੋ ਜਾਣ, ਤਾਂ ਲੋਕ ਤੁਹਾਡੇ ਤੇ ਸਵਾਲ ਉਠਾਉਣਗੇ, ਵਿਰੋਧੀ ਧਿਰ ਤੇ ਸਵਾਲ ਉਠਾਉਣਗੇ। ਸੋ ਦਰਸ਼ਕੋ, ਸਾਡੇ ਨਾਲ ਗੱਲਬਾਤ ਕਰਨ ਦੇ ਲਈ ਪ੍ਰੋਫੈਸਰ ਮਨਜੀਤ ਸਿੰਘ ਬੁੱਧੀਜੀਵੀ ਨੇ, ਸਿਆਸੀ ਮਾਹਰ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪ੍ਰੋਫੈਸਰ ਸਾਹਿਬ, ਇੱਕ ਸਭ ਤੋਂ ਪਹਿਲਾਂ ਤੁਹਾਡਾ ਮੈਂ ਰਿਐਕਸ਼ਨ ਜਾਣਨਾ ਚਾਹੁੰਦਾ ਕਿ ਹਾਲ ਹੀ ਦੇ ਵਿੱਚ ਪੰਜਾਬ ਵਿਧਾਨ ਸਭਾ ਦਾ ਜਿਹੜਾ ਬਜਟ ਇਜਲਾਸ ਹੋਇਆ, ਉਹਦੇ ਵਿੱਚ ਤਿੰਨ ਬਿੱਲਾਂ ਨੂੰ ਮਨਜ਼ੂਰੀ ਦਿੱਤੀ ਗਈ ਔਰ ਤਿੰਨੋਂ ਅਹਿਮ ਬਿੱਲ ਨੇ, ਔਰ ਇੱਕ ਦੱਸਿਆ ਜਾ ਰਿਹਾ ਕਿ ਵਿਰੋਧੀ ਧਿਰ ਨੇ ਤਿੰਨੋਂ ਬਿੱਲਾਂ ਦੇ ਉੱਪਰ ਬਹਿਸ ਲਈ ਸਮਾਂ ਤੱਕ ਨਹੀਂ ਮੰਗਿਆ, ਸਿਰਫ ਇੱਕ ਅੱਧੇ ਵਿਧਾਇਕ ਨੂੰ ਛੱਡ ਕੇ।
ਇਹ ਜਿੰਨਾ ਕੁ ਮੈਂ ਅਖਬਾਰਾਂ 'ਚ ਪੜ੍ਹਿਆ, ਉਹ ਆਖਰੀ ਦਿਨ 'ਚ ਆਖਰੀ ਟਾਈਮ ਦੇ ਉੱਤੇ ਬਿੱਲ ਜਿਹੜੇ ਆ ਉਹ ਪੇਸ਼ ਕੀਤੇ ਗਏ ਸੀ ਤੇ ਦਸਾਂ ਮਿੰਟਾਂ 'ਚ ਉਹ ਬਿੱਲ ਫਟਾਫਟ ਪੜ੍ਹ ਕੇ ਹਾਂਜੀ ਹਾਂਜੀ ਪਾਸ ਹੋ ਗਏ।
ਜੀ।
ਇਹਦੇ 'ਚ ਕਈ ਖਾਮੀਆਂ ਹੈਗੀਆਂ, ਰੂਲਿੰਗ ਦੀਆਂ ਵੀ ਹੈ, ਸੀਰੀਅਸਨੈਸ ਹੋਣੀ ਚਾਹੀਦੀ ਆ। ਔਰ ਜੇ ਵਿਰੋਧੀ ਪਾਰਟੀਆਂ ਇਸ ਗੱਲ ਲਈ ਮੰਗਦੀਆਂ ਕਿ ਬਿੱਲ ਸਾਨੂੰ ਹਾਰਡ ਕਾਪੀ ਹੋਣੀ ਚਾਹੀਦੀ ਸਾਡੇ ਕੋਲ, ਅਸੀਂ ਪੜ੍ਹ ਨਹੀਂ ਸਕਦੇ। ਦੇਖੋ, ਇਹਦੇ 'ਚ ਕੰਟਰਡਿਕਸ਼ਨ ਕੀ ਹੈ?
ਜੀ।
ਜਿਹੜਾ ਐਮਐਲਏ ਬਣਨਾ ਆ ਉਸ ਲਈ ਕੋਈ ਮਿਨੀਮਮ ਕੁਆਲੀਫਿਕੇਸ਼ਨ ਨਹੀਂ ਕਿ ਇੰਨਾ ਪੜ੍ਹਿਆ ਹੋਣਾ ਚਾਹੀਦਾ?
ਜੀ ਬਿਲਕੁਲ ਬਿਲਕੁਲ।
ਨਹੀਂ ਨਾ ਹੈਗੀ?
ਨਹੀਂ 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 ਬਿਲਕੁਲ ਨਹੀਂ।
ਹਾਂ, ਉਹਦੇ ਅਨਪੜ੍ਹ ਵੀ ਬਣ ਸਕਦਾ ਸਾਡਾ ਗਿਆਨੀ ਜੈਲ ਸਿੰਘ ਹੁਣੀ ਗਿਆਨੀ ਸੀਗੇ, ਅੱਠ ਪੜ੍ਹੇ ਹੋਏ ਸੀਗੇ ਤੇ ਰਾਸ਼ਟਰਪਤੀ ਬਣ ਗਏ।
ਜੀ। ਹੂੰ।
ਤੇ ਬਹੁਤ ਸਾਰੇ ਆਦੀਵਾਸੀ ਆ, ਬਹੁਤ ਘੱਟ ਵੀ ਪੜ੍ਹੇ ਹੋਣਗੇ।
ਜੀ।
ਇਸ ਕਰਕੇ ਪਹਿਲਾਂ ਚਲੋ ਭਾਵੇਂ ਪੰਜਾਬ ਦੀ ਇਹ ਪ੍ਰੋਬਲਮ ਨਹੀਂ ਹੈ, ਪਰ ਫਿਰ ਵੀ ਜਦੋਂ ਟੈਕਨੀਕਲੀ ਇਹ ਗੱਲਾਂ ਹੈਗੀਆਂ ਤੇ ਫਿਰ ਤੁਸੀਂ ਸਾਰਿਆਂ ਨੂੰ ਕਹੋ ਕਿ ਆਨਲਾਈਨ ਟੈਕ ਸਭੀ ਇੰਟਰਨੈਟ ਸਾਰਾ ਪੜ੍ਹਦੇ ਹੋਣ, ਦੇਖਦੇ ਹੋਣ, ਤੇ ਇਹ ਜ਼ਰੂਰੀ ਨਹੀਂ ਨਾ ਕਿ ਉਹ ਅੰਗਰੇਜ਼ੀਆਂ ਸਾਰੀਆਂ ਜਾਣਦੇ ਹੋਣ ਜਾਂ ਟੀਵੀ।
ਜੀ
ਇੱਥੇ ਕਿੰਨੇ ਬੰਦੇ ਮੈਂ ਐਮਐਲਏ ਨੂੰ ਜਾਣਦਾ ਜਿਨ੍ਹਾਂ ਨੂੰ ਮੈਸੇਜ ਕਰਨ ਦੀ ਡਿਫਿਕਲਟੀ ਆਉਂਦੀ ਆ ਜਾਂ ਹੋਰ ਗੱਲਾਂ ਸਾਰੀਆਂ ਅੱਜ ਦੀ ਮਾਡਰਨ ਟੈਕਨੋਲੋਜੀ ਨਾਲ ਐਡਜਸਟ ਕਰਨ ਦੀ ਦਿੱਕਤ ਆਉਂਦੀ।
ਜੀ।
ਉਹਨਾਂ ਨੂੰ ਇੰਨੀ ਕੁ ਗੱਲ ਤੇ ਮੰਨ ਲੈਣੀ ਚਾਹੀਦੀ ਕਿ ਜਿਹੜੇ ਬੰਦੇ ਨਹੀਂ ਪੜ੍ਹੇ ਜਾਂ ਜਿਹੜੇ ਗੱਲ ਬੰਦੇ ਮੰਗ ਕਰਦੇ ਆ, ਘੱਟੋ ਘੱਟ ਉਹਨਾਂ ਨੂੰ ਤੁਸੀਂ ਹਾਰਡ ਕਾਪੀ ਭੇਜ ਦਿਓ, ਬਾਕੀ ਵੇਸਟ ਨਾ ਕਰੋ, ਸੇਵਿੰਗ ਤੇ ਕਰਨੀ ਚਾਹੀਦੀ।
ਪਰ ਪਰ ਵਿਧਾਨ ਸਭਾ ਦੇ ਵਿੱਚ ਤਾਂ ਤੁਹਾਡੇ ਯਾਦ ਹੋਣਾ ਪ੍ਰੋਫੈਸਰ ਸਾਹਿਬ, ਇੱਕ ਜਿਹੜਾ ਪੇਪਰਲੈਸ ਦਾ ਜਿਹੜਾ ਇੱਕ ਬਿੱਲ ਕਾਫੀ ਦੇਰ ਪਹਿਲਾਂ ਵੀ ਲਿਆਂਦਾ ਗਿਆ ਸੀ ਕਿ ਇਸ ਹੁਣ ਵਿਧਾਨ ਸਭਾ ਪੇਪਰਲੈਸ ਹੋ ਗਈ, ਸੋ ਉਸ ਦੇ ਸੰਦਰਭ ਦੇ ਵਿੱਚ ਹੀ ਇਹ ਤਾਂ ਹੋ ਰਿਹਾ ਜਿਹੜਾ ਆਨਲਾਈਨ ਭੇਜ ਰਹੇ ਆ।
ਇਹ ਉਹਨਾਂ ਦੀ ਵਿਰੋਧੀ ਪਾਰਟੀਆਂ ਦੀ ਗੱਲਾਂ। ਬਿਲਕੁਲ, ਇਹ ਗੱਲਾਂ ਤੇ ਦੱਸਣ ਲਈ ਆ ਨਾ ਕਿ ਅਸੀਂ ਇੰਨੇ ਐਡਵਾਂਸ ਹੋ ਗਏ, ਇੰਨੀ ਟੈਕਨੋਲੋਜੀ। ਅਸੀਂ ਤੇ ਕਹਿੰਦੇ ਤੁਸੀਂ ਸਾਰੀ ਜਗ੍ਹਾ ਹੀ ਏਡੇ ਪੇਪਰਲੈਸ ਹੋ ਗਏ ਕਿ ਚੋਣਾਂ ਹੀ ਪੇਪਰਲੈਸ ਕਰਤੀਆਂ, ਤੇ ਕਿੰਨੀ ਦਿੱਕਤ ਆ ਰਹੀ ਹੈ।
ਹੂੰ।
ਉਹ ਤੁਹਾਡੇ ਕੋਲ ਏਡੇ ਵੱਡੇ ਦੇਸ਼ ਲਈ ਇੱਕ ਬੈਲਟ ਪੇਪਰ ਛਾਪਣ ਲਈ ਪੈਸੇ ਨਹੀਂ ਹੈਗੇ, ਜਦ ਕਿ ਸਾਰੀ ਦੁਨੀਆ ਕਰਦੀ ਹੈ ਜਿੱਥੇ ਇੰਨੀ ਐਡਵਾਂਸ ਟੈਕਨੋਲੋਜੀ ਵੀ ਹੈ।
ਬਿਲਕੁਲ ਜੀ
ਅਮਰੀਕਾ ਤੋਂ ਲੈ ਕੇ ਜਾਪਾਨ, ਜਰਮਨੀ, ਇੰਗਲੈਂਡ, ਸਾਰੀ ਜਗ੍ਹਾ ਕਾਗਜ਼ਾਂ ਦੇ ਉੱਤੇ ਤੁਸੀਂ ਬੈਲਟ ਪੇਪਰ ਜਿਹੜਾ ਵੋਟਾਂ ਪੈਂਦੀਆਂ।
ਜੀ।
ਇੱਥੇ ਕਹਿੰਦੇ ਨਹੀਂ ਜੀ ਅਸੀਂ ਇਲੈਕਟ੍ਰੋਨਿਕ ਮਸ਼ੀਨਾਂ ਦੇ ਨਾਲ ਹੀ ਸਾਰੀ ਕਰਨੀ ਹੈ, ਜਿੱਥੇ ਕਿ ਲੋਕਾਂ ਨੂੰ ਬਟਨ ਦੱਬਣਾ ਨਹੀਂ ਆਉਂਦਾ। ਤੇ
ਜੀ ਜੀ ਅੱਛਾ ਪ੍ਰੋਫੈਸਰ ਸਾਹਿਬ, ਇੱਕ ਇਹ ਦੱਸੋ ਕਿ ਆਪਾਂ
ਇਹ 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 ਗੱਲਾਂ ਦਾ ਇਹ ਜਿਹੜਾ ਨਾ ਹੱਲ ਕਰਨਾ ਚਾਹੀਦਾ, ਮੇਰਾ ਮਤਲਬ ਆ।
ਜੀ।
ਪਰ ਇੱਕ ਗੱਲ ਦੂਜੀ ਜਿਹੜੀ ਤੁਹਾਡੀ ਤੁਸੀਂ ਜਿਹੜੀ ਮਤਲਬ ਹੈਗੀ ਹੈ ਕਿ ਸੀਰੀਅਸਨੈਸ ਦੀ ਵੀ ਕਮੀ ਹੈਗੀ।
ਹੂੰ।
ਇਹ ਗੱਲ ਵੀ ਹੈਗੀ ਹੈ ਕਿ ਜਿਸ ਢੰਗ ਦੇ ਨਾਲ ਰਲ ਮਿਲ ਕੇ ਉੱਥੇ ਖੇਲ ਚਲਾਈ ਜਾਂਦੀ ਹੈ, ਜਿਹੜੇ ਵਿਧਾਨ ਸਭਾ ਦੇ ਸੈਸ਼ਨ ਆ ਉਹ ਫੋਟੋ ਸੈਸ਼ਨ ਹੋ ਗਏ ਆ, ਰਾਜਨੀਤੀ ਦੇ ਆਪੋ ਆਪਣੀ ਪਾਰਟੀਆਂ ਦੇ ਅੱਡੇ ਬਣੇ ਹੋਏ ਆ।
ਹੂੰ
ਉਹ ਉੱਥੇ ਜਿਹੜੇ ਮਾਲਕ ਹੁੰਦੇ ਆ ਉਹ ਕਹਿੰਦੇ ਆ, ਮਾਲਕ ਦਾ ਮਤਲਬ ਜਿਹੜੀ ਰੂਲਿੰਗ ਪਾਰਟੀ ਆ, ਉਹ ਕਹਿੰਦੇ ਕਿ ਅਸੀਂ ਵਿਰੋਧੀਆਂ ਦੀ ਹਵਾ ਕੱਢ ਦੇਣੀ ਆ।
ਜੀ ਜੀ ਜੀ।
ਵਿਰੋਧੀ ਕਹਿੰਦੇ ਆ ਕਿ ਮੌਕਾ ਹੀ ਸਾਨੂੰ ਹੋਣੇ ਆ ਤੁਹਾਡੀ ਹਵਾ ਕੱਢਣ ਦਾ, ਅਸੀਂ ਜੇ ਅੰਦਰ ਨਹੀਂ ਬੋਲਣ ਦਿਆਂਗੇ ਤੇ ਬਾਜਵੇ ਹੋਣੀ ਫੱਟ ਦੇਣੀ ਬਾਹਰ ਜਾ ਕੇ ਤੇ ਮਜਮਾ ਲਾ ਲੈਂਦੇ ਆ, ਉਹ ਵੀ ਲਾਈਵ ਹੋ ਜਾਂਦਾ ਨਾਲੋਂ ਨਾਲ ਹੀ, ਜੇ ਅੰਦਰ ਨਹੀਂ ਬੋਲਣ।
ਹੂੰ ਜੀ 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 ਅੱਛਾ ਪ੍ਰੋਫੈਸਰ ਸਾਹਿਬ, ਇੱਕ ਇੱਕ ਮੇਰਾ ਸਵਾਲ ਹੈ ਕਿ ਆਪਾਂ ਨੂੰ ਇਹ ਲੱਗਦਾ ਹੈ ਕਿ ਇੱਕ ਤਾਂ ਦੇਖੋ ਤੁਸੀਂ ਇਹਦੇ ਸਵਾਲ ਇੱਕ ਜਿਹੜਾ ਤੁਸੀਂ ਇਹ ਕਿਹਾ ਕਿ ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਉਹਨਾਂ ਨੇ ਜਿਹੜਾ ਪੇਪਰਲੈਸ ਕਰਤਾ ਔਰ ਉਹਨਾਂ ਨੂੰ ਹਾਰਡ ਕਾਪੀਆਂ ਨਹੀਂ ਮਿਲਦੀਆਂ, ਇੱਕ ਤਾਂ ਇਹ ਕਾਰਨ ਹੋ ਗਿਆ। ਕਿ ਦੂਜਾ ਕਾਰਨ ਆਪਾਂ ਨੂੰ ਇਹ ਵੀ ਇਹਦੇ 'ਚ ਹੋ ਸਕਦਾ ਹੈ ਕਿ ਵਿਰੋਧੀ ਧਿਰਾਂ ਚਾਹੁੰਦੀਆਂ ਨਹੀਂ ਹੈਗੀਆਂ ਬਿੱਲਾਂ ਦੇ ਉੱਪਰ ਅਸੀਂ ਬਹਿਸ ਕਰੀਏ, ਉਹ ਤਾਂ ਬੇਫਜ਼ੂਲ ਦੇ ਜਿਹੜੇ ਹੈਗੇ ਟਾਈਮ ਖਰਾਬ ਕਰਨ ਵਿੱਚ ਲੱਗੇ ਹੋਏ ਆ।
ਤੇ ਇਸ ਤਰ੍ਹਾਂ ਨਹੀਂ ਹੋ ਸਕਦਾ। ਵਿਰੋਧੀ ਧਿਰ ਨੂੰ ਇਹ ਪਤਾ ਹੈ, ਵਿਰੋਧੀ ਧਿਰ ਨੂੰ ਕਿ ਬਾਨਵੇਂ ਬੰਦੇ ਆ ਉਹਨਾਂ ਦੇ, ਬਰੂਟ ਮੈਜੋਰਿਟੀ ਜਿਹਨੂੰ ਕਹਿੰਦੇ ਆ, ਠੀਕ ਹੈ ਨਾ, ਬਾਨਵੇਂ ਤੋਂ ਸ਼ਾਇਦ ਉੱਪਰ ਹੀ ਹੋਣ ਜਾਂ ਕਿੰਨਾ ਉਹ ਵਿੱਚੋਂ ਕੋਈ ਬਾਈ ਇਲੈਕਸ਼ਨ ਹੁੰਦੀ ਹੈ।
ਜੀ ਜੀ ਜੀ
ਤੇ ਜਦੋਂ ਵਿਰੋਧੀ ਧਿਰ ਹੈ ਹੀ ਇੰਨੇ ਬੜੇ ਘੱਟ ਆ, ਇੱਕ ਤੇ ਉਹਨਾਂ ਨੂੰ ਇਹ ਲੱਗਦਾ ਵੀ ਇਹਨਾਂ ਨੇ ਪਾਸ ਤੇ ਕਰੇ ਹੀ ਲੈਣੀ ਆ, ਫਿਰ ਛੱਡੋ ਪਰਾਂ।
ਹੂੰ ਹੂੰ
ਦੂਸਰਾ, ਜਿੱਥੇ ਉਹਨਾਂ ਦੇ ਆਪਣੇ ਜੇ ਰਾਜਨੀਤਿਕ ਹਿੱਤ ਹਿੱਟ ਕਰਦੇ ਹੋਣ, ਸਵਾਲ ਹੀ ਨਹੀਂ ਪੈਦਾ ਹੁੰਦਾ ਵੀ ਉੱਥੇ ਬਹਿਸ ਨਾ ਕਰਨ, ਭਾਵੇਂ ਉਹ ਪੱਕੀ ਕੱਚੀ ਕਾਪੀ ਹੋਵੇ, ਇਲੈਕਟ੍ਰੋਨਿਕ ਔਨ ਲਾਈਨ ਕਾਪੀ ਹੋਵੇ ਜਾਂ ਹਾਰਡ ਕਾਪੀ ਹੋਵੇ, ਜ਼ਰੂਰ ਕਰਨਗੇ, ਉਹ ਪੜ੍ਹ ਕੇ ਵੀ ਆਉਣਗੇ।
ਹੂੰ ਹੂੰ
ਜਦੋਂ ਕੋਈ ਸਾਡੇ ਸਮਾਜ ਦੀ ਕਲੈਕਟਿਵ ਹੁੰਦੀ ਹੈ, ਜਿਸ ਤਰ੍ਹਾਂ ਹੁਣ ਤੁਸੀਂ ਜੇਲ੍ਹਾਂ ਦਾ ਬਿੱਲ ਇੱਕ ਦੱਸ ਰਹੇ ਸੀ ਜਾਂ ਹੋਰਨਾਂ ਦਾ ਸੀਗਾ, ਉਹਦੇ 'ਚ ਉਹਨਾਂ ਨੂੰ ਲੱਗਦਾ ਚਲੋ ਇਹਨਾਂ ਨੇ ਕਰ ਤੇ ਜਾਣਾ, ਛੱਡੋ ਪਰਾਂ।
ਹੂੰ ਹੂੰ
ਇਹ ਇੱਕ ਅਣਗਹਿਲੀ ਹੈਗੀ ਆ, ਸੁਸਤੀ ਹੈਗੀ ਆ, ਔਰ ਇੰਝ ਕਹਿ ਲਓ ਤੁਸੀਂ ਕਿ ਸਾਡਾ ਸਾਰਾ ਸਿਸਟਮ ਰਾਜਨੀਤੀ ਤੋਂ ਜ਼ਿਆਦਾ ਪ੍ਰੇਰਿਤ ਹੋ ਰਿਹਾ, ਤੇ ਜਿਹੜੀ ਡੈਡੀਕੇਸ਼ਨ ਲੋਕਾਂ ਪ੍ਰਤੀ ਜਾਂ ਪੰਜਾਬ ਪ੍ਰਤੀ ਹੋਣੀ ਚਾਹੀਦੀ ਹੈ, ਉਹ ਉੱਥੇ ਪੋਲੀਟੀਕਲ ਪਾਰਟੀਆਂ ਦੇ ਕਾਰਗੁਜ਼ਾਰੀ ਚੋਂ ਰਿਫਲੈਕਟ ਨਹੀਂ ਕਰਦੀ, ਦੇਖਣ ਨੂੰ ਨਹੀਂ ਮਿਲਦੀ।
ਹੂੰ ਜੀ। ਅੱਛਾ ਪ੍ਰੋਫੈਸਰ ਸਾਹਿਬ, ਇੱਕ ਇਹ ਹੈ, ਦੇਖੋ ਪ੍ਰਤਾਪ ਸਿੰਘ ਬਾਜਵਾ ਬੜੇ ਕਦਾਵਰ ਨੇਤਾ ਨੇ ਔਰ ਇਹ ਵੀ ਨਹੀਂ ਹੈਗਾ ਕਿ ਉਹ ਘੱਟ ਪੜ੍ਹੇ ਨੇ ਤੇ ਉਹ ਬਹੁਤ ਇੰਟੈਲੀਜੈਂਟ ਵੀ ਹੈਗੇ ਨੇ, ਪਰ ਉਹਨਾਂ ਵੱਲੋਂ ਇੱਕ ਵਿਰੋਧੀ ਧਿਰ ਦੇ ਨੇਤਾ ਹੋਣ ਦੇ ਬਾਵਜੂਦ ਵੀ ਉਹਨਾਂ ਨੂੰ ਖੁਦ ਟਾਈਮ ਨਾ ਮਿਲਣਾ ਔਰ ਉਹਨਾਂ ਤੋਂ ਮੰਗਿਆ ਨਾ ਜਾਣਾ ਬਹਿਸ ਦੇ ਲਈ, ਇਹ ਤਾਂ ਫਿਰ ਕਿਤੇ ਨਾ ਕਿਤੇ ਸਵਾਲ ਤਾਂ ਖੜੇ ਕਰਦਾ ਹੀ ਆ ਵਿਰੋਧੀ ਧਿਰਾਂ ਦੇ ਉੱਪਰ, ਚਾਹੇ ਐਮਐਲਏ ਘੱਟ ਹੀ ਕਿਉਂ ਨਾ ਹੋਣ।
ਨਹੀਂ, ਬਿਲਕੁਲ ਤੁਸੀਂ ਗੱਲ ਠੀਕ ਕਹਿ ਰਹੇ ਹੋ, ਕਿਉਂਕਿ ਉਹਨਾਂ ਦਾ ਇੰਨਾ ਕੁ ਬਿਆਨ ਤੇ ਮੈਂ ਮੀਡੀਆ ਦੇ ਵਿੱਚ ਪੜ੍ਹਿਆ ਵੀ ਉਹਨਾਂ ਨੇ ਇਹੋ ਜਿਹੀਆਂ ਗੱਲਾਂ ਕੀਤੀਆਂ ਕਿ ਸਾਨੂੰ ਵੇਲੇ ਸਿਰ ਕਾਪੀਆਂ ਨਹੀਂ ਦਿੱਤੀਆਂ ਗਈਆਂ, ਅਸੀਂ ਬਹਿਸ ਕੀ ਕਰੀਏ।
ਹੂੰ
ਪਰ ਫਿਰ ਮੈਂ ਫਿਰ ਇਹੀ ਗੱਲ ਕਹੂੰਗਾ ਕਿ ਜੇ ਉਹਨਾਂ ਦਾ ਮਨ ਹੁੰਦਾ ਕਿ ਨਹੀਂ ਅਸੀਂ ਆਪਣੀ ਵਚਨਬੱਧਤਾ ਪੰਜਾਬੀਆਂ ਪ੍ਰਤੀ ਜਾਂ ਜਿਸ ਕੰਮ ਲਈ ਇਹ ਬਣੀ ਹੈ ਸਾਰੀ, ਇਹ ਜਿਸ ਕੰਮ ਲਈ ਚੋਣਾਂ ਹੁੰਦੀਆਂ, ਲੈਜਿਸਲੇਟਿਵ ਦਾ ਮਤਲਬ ਕੀ ਹੈ?
ਹੂੰ ਹੂੰ
ਕਾਨੂੰਨ ਬਣਾਉਣੇ, ਕਾਨੂੰਨ ਪੁਰਾਣਿਆਂ ਨੂੰ ਜਿਹੜਾ ਆ ਉਹ ਇੱਕ ਪਾਸੇ ਕਰਨਾ, ਨਵੇਂ ਕਾਨੂੰਨ ਬਣਾਉਣੇ ਤੇ ਜਾਂ ਸੋਧ ਕਰਨੀ, ਇਹੀ ਤੇ ਇਹਨਾਂ ਦਾ ਕੰਮ ਹੈ ਕਾਨੂੰਨਾਂ ਦਾ। ਲੈਜਿਸਲੇਟਿਵ ਦਾ ਮਤਲਬ ਲੈਜਿਸਲੇਸ਼ਨ ਹੈ ਨਾ, ਤੇ ਜੇ ਉਸੇ ਦੀ ਬਹਿਸ ਨਹੀਂ ਕਰਨੀ, ਇਹਦਾ ਮਤਲਬ ਗੱਡੀਆਂ ਦੇ ਝੂਟੇ ਲੈਣ ਲਈ ਤੁਹਾਨੂੰ ਇੱਥੇ ਲੀਡਰ ਬਣਾਇਆ।
ਬਿਲਕੁਲ
ਇਹ ਤੇ ਇਹ ਜਿਹੜੇ ਤੁਹਾਡਾ ਸਵਾਲ ਹੈਗਾ, ਇਹਦੇ ਤੇ ਬੜਾ ਇੰਪੋਰਟੈਂਟ ਸਵਾਲ ਹੈਗਾ।
ਬਿਲਕੁਲ ਬਿਲਕੁਲ।
ਇਹ ਸਾਰੀਆਂ ਵਿਰੋਧੀ, ਰਾਦਰ ਮੈਂ ਇਹ ਗੱਲ ਕਹੂੰਗਾ ਕਿ ਵਿਰੋਧੀ ਪਾਰਟੀਆਂ ਦੀ ਭੂਮਿਕਾ ਹਮੇਸ਼ਾ ਇਹੋ ਜਿਹੀ ਜਗ੍ਹਾ ਤੇ ਰੂਲਿੰਗ ਨਾਲੋਂ ਜ਼ਿਆਦਾ ਹੁੰਦੀ। ਪਰ ਅਫਸੋਸ ਦੀ ਗੱਲ ਇਹ ਹੈ ਤੇ ਜਿਹੜੀਆਂ ਰੂਲਿੰਗ ਆ ਉਹ ਆਪਣੀ ਨਾ ਦਾਦਾਗਿਰੀ ਤੇ ਬਹੁਤ ਫਿਕਰ ਕਰਦਾ, ਭਾਵੇਂ ਉਹ ਪਾਰਲੀਮੈਂਟ ਹੋਵੇ, ਭਾਵੇਂ ਉਹ ਸਟੇਟਾਂ ਹੋਣ। ਉਹ ਕਹਿੰਦੇ ਆ ਨੰਬਰ ਗੇਮ ਹੈਗੀ ਆ, ਹੈ ਹੱਥ ਖੜੇ ਕਰਕੇ ਕਰਾ ਲੈਣਾ। ਉਹ ਵਿਰੋਧੀਆਂ ਪਾਰਟੀਆਂ ਦੀ ਓਨੀ ਜਿਹੜੀ ਉੱਥੇ ਅੰਦਰ ਆਵਾਜ਼ ਦੀ ਕਦਰ ਹੋਣੀ ਚਾਹੀਦੀ ਹੈ, ਉਹ ਨਹੀਂ ਹੁੰਦੀ। ਹੁਣ ਤੇ ਇੰਨੀ ਗੱਲ ਸ਼ੁਕਰ ਕਰੋ ਕਿ ਐਤਕੀ ਸੈਸ਼ਨ ਥੋੜਾ ਲੰਬਾ ਸੀ, ਟਾਈਮ ਵੀ ਸੀਗਾ ਤੇ ਠੀਕ ਠਾਕ ਸੈਸ਼ਨ ਸਿਰੇ ਚੜਿਆ, ਨਹੀਂ ਤੇ ਸੈਸ਼ਨ ਹੀ ਦੋ ਦਿਨ ਦੇ ਰੱਖਦੇ।
ਜੀ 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 ਅੱਛਾ, ਇੱਕ ਮੇਰਾ ਆਖਰੀ ਸਵਾਲ ਆ ਪ੍ਰੋਫੈਸਰ ਸਾਹਿਬ। ਇੱਕ ਪੰਜਾਬ ਦੇ ਵਿੱਚ ਦਸ ਲੱਖ ਦਾ ਬੀਮਾ ਯੋਜਨਾ ਜਿਹੜੀ ਪਹਿਲਾਂ ਪੰਜ ਲੱਖ ਸੀ ਆਯੁਸ਼ਮਾਨ ਕਾਰਡ, ਇੱਕ ਤੋਂ ਦਸ ਲੱਖ ਕਰਤੀ। ਦੂਜਾ, ਪੰਜਾਬ ਦੇ ਸਾਰੇ ਪਰਿਵਾਰਾਂ ਨੂੰ, ਜਿਹਦੇ ਚ ਪੈਂਹਠ ਲੱਖ ਪਰਿਵਾਰ ਦੱਸੇ ਜਾ ਰਹੇ ਆ, ਉਹਨਾਂ ਨੂੰ ਇਹਦੀ ਯੋਜਨਾ ਦਾ ਲਾਭ ਮਿਲੇਗਾ। ਉਹਦੇ ਲਈ ਘੱਟੋ ਘੱਟ ਸਾਢੇ ਛੇ ਲੱਖ ਕਰੋੜ ਰੁਪਏ ਦੀ ਜਿਹੜੀ ਲੋੜ ਪੈਣੀ ਹੈ, ਜਦੋਂ ਕਿ ਸਿਰਫ ਸੱਤ ਸੌ ਅਠੱਤਰ ਕਰੋੜ ਰੁਪਏ ਬਜਟ ਰੱਖੇ ਨੇ। ਫਿਰ ਬਾਕੀ ਪੈਸਾ ਇਹ ਕੀ ਲੱਗਦਾ ਹੈ ਵੀ ਹੈ ਕਿਸੇ ਕਿਸੇ ਕਿੱਥੋਂ ਆਏਗਾ ਪੈਸਾ ਇਹਨਾਂ?
ਉਹ ਜੇ ਤੁਸੀਂ ਇੱਕ ਡਰਮ ਪਾਣੀ 'ਚ ਇੱਕ ਬੂੰਦ ਦੁੱਧ ਦੀ ਪਾ ਕੇ ਕਹੀ ਜਾਓ ਦੁੱਧ ਲੈ ਲਓ ਭਾਈ, ਦੁੱਧ ਲੈ ਲਓ, ਉਹ ਕੰਮ ਆ, ਉਹ ਕੰਮ ਆ ਇਹ।
<laughs> ਜੀ ਜੀ ਜੀ
ਤੇ ਇੱਥੇ ਜਾਣੀ ਪਾਰਟੀਆਂ ਝੂਠ ਸਤਾਨ ਬਣ ਚੁੱਕੀਆਂ ਆ।
ਹੂੰ
ਕੋਈ ਹੱਥ ਅੱਜ ਦੇਖੋ ਸਿੰਪਲ ਅੰਕੜੇ ਆ, ਇਹਦੇ ਵਿੱਚ ਤੁਹਾਨੂੰ ਕੋਈ ਬਹੁਤ ਵੱਡੇ ਮੈਥਮੈਟੀਸ਼ੀਅਨ ਨਹੀਂ ਹੋਣ ਦੀ ਲੋੜ।
ਹੂੰ
ਦੂਸਰੀ ਗੱਲ ਮੇਰੀ ਪ੍ਰਿੰਸੀਪਲਡ ਗੱਲ ਹੈ, ਮੈਂ ਕਹਿੰਦਾ ਜਿਹੜੇ ਪੈਸਾ ਰੱਖਿਆ ਵੀ ਹੋਵੇ ਜਾਂ ਕਿਸੇ ਕੰਪਨੀ ਨਾਲ ਕੋਈ ਇਹੋ ਜਿਹੀ ਗੰਢ ਤੁੱਪ ਕੀਤੀ ਹੋਵੇ ਕਿ ਸਾਨੂੰ ਇਹੋ ਜਿਹਾ ਬਿਆਨ ਦੇ ਲੈਣ ਤੋਂ ਸਾਨੂੰ ਰਾਜਨੀਤਿਕ ਲਾਹਾ।
ਹੂੰ
ਕੰਮ ਤੇ ਇਹਨਾਂ ਨੂੰ ਇਹ ਦਿੱਤਾ ਕਿ ਤੁਸੀਂ ਹਸਪਤਾਲਾਂ ਦਾ ਸਿਸਟਮ ਠੀਕ ਕਰੋ।
ਹੂੰ
ਇਹ ਆਮ ਆਦਮੀ ਕਲੀਨਿਕ ਛਾਂਗਣ ਮੰਗਣ ਜਾਂ ਕੰਟਰੈਕਟ ਠੇਕੇ ਦੇ ਡਾਕਟਰ ਰੱਖ ਕੇ ਤੇ ਠੇਕੇ ਦੇ ਉੱਥੇ ਲੋਕਾਂ ਨੂੰ ਪੈਸੇ ਦੇ ਕੇ ਉਹਦੇ ਚੋਂ ਪਤਾ ਨਹੀਂ ਕੀ ਹਿੱਸਾ ਪੱਤੀ ਲਈ ਜਾਂਦੇ ਹੋਣੇ ਆ, ਤੇ ਉਹ ਸਾਰਾ ਉਧਰ ਨੂੰ ਕੰਮ ਚਲਾਇਆ, ਯਾਨੀ ਠੇਕੇਦਾਰੀ ਤੇ ਕਰਤਾ। ਜਿਹੜਾ ਚੰਗੇ ਭਲੇ ਡਾਕਟਰ, ਪੱਕੇ ਡਾਕਟਰ, ਚੰਗੀ ਟੈਕਨੋਲੋਜੀ, ਚੰਗੇ ਹਸਪਤਾਲ ਹੋਣ, ਉਹ ਸਾਰਾ ਜਿਹੜਾ ਕੰਮ ਹੋਣਾ ਚਾਹੀਦਾ ਸੀ, ਉਹ ਛੱਡ ਕੇ ਹੁਣ ਉਹ ਵੀ ਛੱਡਤਾ ਸਾਰਾ।
ਹੂੰ
ਕਲੀਨਿਕਾਂ ਵਾਲਾ ਵੀ ਕੰਮ ਪਿੱਛੇ ਰਹਿ ਗਿਆ, ਆਮ ਆਦਮੀਆਂ ਵਾਲਾ ਜਿਹਨੂੰ ਮਹੱਲਾ ਕਲੀਨਿਕ ਕਹਿੰਦੇ ਸੀ, ਕੇਜਰੀਵਾਲ ਬ੍ਰਾਂਡ ਹੈਲਥ ਸਿਸਟਮ ਜਿਹੜਾ ਲਿਆਉਣਾ ਸੀ ਕੇਜਰੀਵਾਲ ਤਾਂ ਉਹ ਵੀ ਬੰਦ ਕਰਤਾ।
ਹੂੰ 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 ਜੀ ਜੀ ਹੂੰ
ਹੁਣ ਕਹਿੰਦੇ ਕਿ ਅਸੀਂ ਤੁਹਾਨੂੰ ਇਹ ਇਹ ਸਾਰਾ ਜਿਹੜੇ ਪ੍ਰਾਈਵੇਟ ਹਸਪਤਾਲ ਆ ਨਾ, ਉਹਨਾਂ ਨਾਲ ਮਿਲੀ ਭੁਗਤ ਨਾਲ ਚੱਲਦਾ ਹੋਊਗਾ। ਇਹ ਪੈਸਾ ਕਿਤੇ ਲੋਕਾਂ ਦੇ ਇਲਾਜ ਲਈ ਥੋੜੀ ਇਕੱਠਾ ਕਰ ਰਹੇ ਆ।
ਜੀ ਜੀ ਹੂੰ
ਹਸਪਤਾਲਾਂ ਨੂੰ ਕਹਿ ਦਿੱਤਾ ਨਾ ਵੀ ਯਾਰ ਅਸੀਂ ਬਿੱਲ ਪਾਸ ਕਰਾ ਦਿੰਦੇ ਆ ਤੇ ਤੁਹਾਡੇ ਕੋਲ ਬੰਦੇ ਏਡੇ ਵੱਡੇ ਪੱਧਰ ਤੇ ਸਰਕਾਰ ਨੇ ਪੈਸਾ ਦੇਣਾ, ਲਾ ਦਿਓ ਜਿੰਨਾ ਜਿੰਨਾ ਲੱਗਦਾ, ਇੰਨਾ ਸਾਡਾ ਮਾਲ ਦੇਈ ਜਾਇਓ ਤੇ ਇੰਨਾ ਤੁਸੀਂ ਜਾਇਓ।
ਹੂੰ ਹੂੰ ਚਲੋ ਚਲੋ
ਇਸ ਕਿਸਮ ਦਾ ਜਿਹੜਾ ਕੰਮ ਹੋ ਗਿਆ ਲੋਕਾਂ ਦੀ ਸਿਹਤ ਲਈ ਇਹ ਕੋਈ ਬਹੁਤ ਸੀਰੀਅਸ ਹੱਲ ਨਹੀਂ। ਉਹੋ ਹੀ ਮੋਦੀ ਕਰੀ ਜਾਂਦਾ ਬੈਠਾ, ਉਹ ਪੰਜ ਲੱਖ ਦਾ ਅਸੀਂ ਦਸ ਲੱਖ ਦੇ ਦਾ ਜੀ, ਤੁਸੀਂ ਹਜ਼ਾਰ ਹਜ਼ਾਰ ਰੁਪਈਆ ਤੇ ਬੀਬੀਆਂ ਨੂੰ ਦੇ ਨਹੀਂ ਸਕੇ, ਤੁਸੀਂ ਦਸ ਦਸ ਲੱਖ ਦੀ ਗੱਲ ਕਰ।
ਚਲੋ ਹੂੰ ਬਿਲਕੁਲ ਬਿਲਕੁਲ
ਉਹ ਤਾਂ ਉਹਨਾਂ ਪਹਿਲਾਂ ਉਹ ਦਓ ਨਾ ਪਹਿਲਾਂ।
ਠੀਕ
ਕਿਉਂ ਝੂਠ ਬੋਲ ਕੇ ਵੋਟਾਂ ਲਈਆਂ? ਰਾਜ ਕਰ ਰਹੇ ਹੋ ਤੁਸੀਂ ਝੂਠ ਬੋਲ ਕੇ।
ਹੂੰ ਬਿਲਕੁਲ ਬਿਲਕੁਲ ਪ੍ਰੋਫੈਸਰ ਸਾਹਿਬ।
ਇਹ ਝੂਠਾ ਝੂਠ ਦੀ ਬੁਨਿਆਦ ਉੱਤੇ ਰਾਜਨੀਤੀ ਜਾ ਚੁੱਕੀ ਹੈ, ਬੜੇ ਅਫਸੋਸ ਨਾਲ ਕਹਿਣਾ।
ਠੀਕ ਹੈ ਪ੍ਰੋਫੈਸਰ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਹਿਬ। ਸੋ ਇਹ ਸਨ ਪ੍ਰੋਫੈਸਰ ਮਨਜੀਤ ਸਿੰਘ, ਜੋ ਬੁੱਧੀਜੀਵੀ ਨੇ ਤੇ ਇਹਨਾਂ ਮਾਮਲਿਆਂ ਦੇ ਮਾਹਰ ਵੀ ਹੈਗੇ ਨੇ, ਖਾਸ ਕਰਕੇ ਰਾਜਨੀਤਿਕ ਮਾਮਲਿਆਂ ਦੇ ਮਾਹਰ ਵੀ ਨੇ। ਸੋ ਇਹਨਾਂ ਨੇ ਜਿਹੜੀ ਗੱਲ ਇਹ ਕਹੀ ਹੈ ਕਿ ਪੰਜਾਬ ਦੇ ਵਿੱਚ ਜਿਹੜੇ ਮੁਹੱਲਾ ਕਲੀਨਿਕ ਹੈ, ਚੰਗੀ ਗੱਲ ਹੈ, ਲੋਕਾਂ ਲਈ ਫੈਸਿਲਿਟੀਆਂ ਮਿਲ ਰਹੀਆਂ, ਸਹੂਲਤਾਂ, ਪਰ ਉਹਨਾਂ ਨੇ ਇੱਕ ਸਵਾਲ ਉਠਾਇਆ ਕਿ ਹੁਣ ਉਹ ਬਹੁਤੇ ਕਾਰਗਰ ਸਾਬਤ ਨਹੀਂ ਹੋ ਰਹੇ। ਔਰ ਉਹਨਾਂ ਨੇ ਇੱਕ ਵੱਡਾ ਸਵਾਲ ਇਹ ਵੀ ਉਠਾਇਆ ਤੇ ਕਿਤੇ ਪ੍ਰਾਈਵੇਟ ਹਸਪਤਾਲਾਂ ਦੇ ਨਾਲ ਮਿਲੀ ਭੁਗਤ ਤਾਂ ਨਹੀਂ। ਸੋ ਇੱਕ ਵੱਡੇ ਸਵਾਲ ਨੇ ਜਿਨ੍ਹਾਂ ਦਾ ਜਵਾਬ ਤਾਂ ਸਰਕਾਰਾਂ ਦੇ ਸਕਦੀਆਂ ਨੇ। ਸੋ ਇਸ ਤੋਂ ਇਲਾਵਾ ਉਹਨਾਂ ਨੇ ਜਿਹੜੀ ਇਹ ਗੱਲ ਕਹੀ ਹੈ ਕਿ ਵਿਰੋਧੀ ਧਿਰ ਵੱਲੋਂ ਬਹਿਸ ਨਾ ਕੀਤੇ ਜਾਣਾ ਅਹਿਮ ਬਿੱਲਾਂ ਦੇ ਉੱਪਰ, ਸੋ ਦਰਸ਼ਕੋ, ਉਹ ਵੀ ਇੱਕ ਵੱਡਾ ਸਵਾਲ ਆ, ਵਿਰੋਧੀ ਧਿਰ ਦੇ ਉੱਪਰ ਸਵਾਲ ਹੈ। ਪ੍ਰਤਾਪ ਸਿੰਘ ਬਾਜਵਾ ਵੱਡੇ ਕਦਾਵਰ ਨੇਤਾ, ਜੇ ਆਪਾਂ ਹੁਣ ਇਹ ਕਹਿ ਲਈਏ ਕਿ ਉਹਨਾਂ ਨੂੰ ਬਿੱਲ ਸਮਝ ਨਹੀਂ ਆਏ, ਅਨਪੜ੍ਹ ਨੇ ਜਾਂ ਬਿੱਲ ਪੜ੍ਹੇ ਨਹੀਂ ਗਏ, ਇਹ ਤਾਂ ਹਜਮ ਨਹੀਂ ਹੁੰਦੀ। ਇਹ ਗੱਲ ਕਿਸੇ ਦੇ ਵੀ ਹਜਮ ਨਹੀਂ ਹੋਏਗੀ ਕਿ ਬਿੱਲ ਨਾ ਪੜ੍ਹੇ ਜਾਣ ਜਾਂ ਬਿੱਲ ਪੜ੍ਹੇ ਨਾ ਹੋਣ। ਕਿਉਂ? ਕਿਉਂਕਿ ਇਸ ਸਮੇਂ ਪੰਜਾਬ ਦੇ ਵਿੱਚ ਬਹੁ ਗਿਣਤੀ ਵਿਧਾਇਕ ਹੋ ਸਕਦੇ ਨੇ ਕਿ ਜਿਨ੍ਹਾਂ ਨੂੰ ਇਹ ਬਿੱਲ ਨਾ ਪੜ੍ਹੇ ਜਾ ਸਕਣ, ਹੋ ਸਕਦਾ ਬਿੱਲ ਅੰਗਰੇਜ਼ੀ ਦੇ ਵਿੱਚ ਹੋਣ, ਬਿੱਲਾਂ ਦੀਆਂ ਕਾਪੀਆਂ ਜ਼ਿਆਦਾ ਹੋਣ, ਪੇਜ ਜ਼ਿਆਦਾ ਹੋਣ, ਫਿਰ ਵੀ ਮੋਬਾਈਲ ਤੇ ਪੜ੍ਹਨਾ ਜਾਂ ਹਰ ਵਿਧਾਇਕ ਦੇ ਘਰ, ਹਰ ਵਿਧਾਇਕ ਦੇ ਕੋਲ ਕੰਪਿਊਟਰ ਹੋਣਾ ਜ਼ਰੂਰੀ ਨਹੀਂ। ਨਹੀਂ ਹੈ ਕਿ ਹਰ ਵਿਧਾਇਕ ਦੇ ਘਰ ਕੰਪਿਊਟਰ ਲੱਗਿਆ ਹੋਵੇ, ਕਿਉਂਕਿ ਵਿਧਾਇਕਾਂ ਕੋਲ ਤਾਂ ਲੋਕਾਂ ਲਈ ਸਮਾਂ ਨਹੀਂ, ਵਿਧਾਇਕਾਂ ਨੂੰ ਕਈਆਂ ਤਾਂ ਲੋਕਾਂ ਨੂੰ ਮਿਲਣ ਲਈ ਸਮਾਂ ਨਹੀਂ ਹੁੰਦਾ, ਤਾਂ ਫਿਰ ਉਹ ਇਹਨਾਂ ਬਿੱਲਾਂ ਨੂੰ ਕਿਵੇਂ ਪੜ੍ਹਨਗੇ? ਸੋ ਦਰਸ਼ਕੋ, ਜਿਹੜਾ ਪ੍ਰੋਫੈਸਰ ਮਨਜੀਤ ਸਿੰਘ ਨੇ ਸਵਾਲ ਉਠਾਇਆ ਕਿ ਉਹਨਾਂ ਨੂੰ ਹਾਰਡ ਕਾਪੀਆਂ ਦਿੱਤੀਆਂ ਜਾਣੀਆਂ ਚਾਹੀਦੀਆਂ, ਤੇ ਜੇਕਰ ਦੁਬਾਰਾ ਫਿਰ ਗੱਲ ਹਾਰਡ ਕਾਪੀਆਂ ਤੇ ਆ ਜਾਂਦੀ ਹੈ ਤੇ ਫਿਰ ਪੇਪਰਲੈਸ ਵਿਧਾਨ ਸਭਾ ਦਾ ਕੀ ਬਣੇਗਾ, ਜਿਹੜਾ ਕਾਫੀ ਦੇਰ ਪਹਿਲਾਂ ਪੰਜਾਬ ਵਿਧਾਨ ਸਭਾ ਨੂੰ ਪੇਪਰਲੈਸ ਕੀਤਾ ਗਿਆ ਸੀ ਤੇ ਫਿਰ ਦੁਬਾਰਾ ਫਿਰ ਪੇਪਰਾਂ ਤੇ ਖੜ ਜੇਗੀ ਆ ਕੇ, ਤੇ ਫਿਰ ਲੈਸ ਤਾਂ ਨਾ ਹੋਈ ਵਿਧਾਨ ਸਭਾ। ਸੋ ਦਰਸ਼ਕੋ, ਹੁਣ ਇਹ ਵੱਡੇ ਸਵਾਲ ਨੇ, ਇੱਕ ਪਾਸੇ ਵਿਧਾਨ ਸਭਾ ਪੇਪਰਲੈਸ, ਦੂਜੇ ਪਾਸੇ ਵਿਧਾਇਕਾਂ ਵੱਲੋਂ ਇਹ ਕਹਿਣਾ ਕਿ ਹਾਰਡ ਕਾਪੀ ਨਹੀਂ ਮਿਲ ਰਹੀ, ਇਸ ਕਰਕੇ ਪਏ ਜਿਹੜੇ ਬਿੱਲ ਨੇ ਨਹੀਂ ਪੜ੍ਹੇ ਜਾਂਦੇ, ਤੇ ਔਰ ਤੀਜਾ ਵੱਡੇ ਵੱਡੇ ਵਿਰੋਧੀ ਧਿਰ ਦੇ ਕਦਾਵਰ ਨੇਤਾਵਾਂ ਵੱਲੋਂ ਵਿਧਾਨ ਸਭਾ ਦੇ ਵਿੱਚ ਸਵਾਲ ਨਾ ਉਠਾਏ ਜਾਣੇ, ਖਾਸ ਕਰਕੇ ਬਿੱਲਾਂ ਦਾ ਬਹਿਸ ਨਾ ਕੀਤੀ ਜਾਣੀ, ਔਰ ਉਹ ਵੀ ਅਹਿਮ ਬਿੱਲ ਜਿਹੜੇ ਜਿਨ੍ਹਾਂ ਦੇ ਉੱਪਰ ਬਹਿਸ ਕਰਨਾ ਜ਼ਰੂਰੀ ਹੈ। ਜਿਵੇਂ ਹੁਣ ਇਹ ਕਹਿ ਲਵੋ ਕਿ ਪੰਜਾਬ ਦੇ ਵਿੱਚੋਂ ਜਿਹੜੇ ਕੈਦੀ ਨੇ ਉਹਨਾਂ ਨੂੰ ਬਾਹਰ ਸ਼ਿਫਟ ਕੀਤਾ ਜਾਣਾ ਤੇ ਬਾਹਰਲਿਆਂ ਨੂੰ ਪੰਜਾਬ 'ਚ ਲਿਆ ਜਾ ਕੇ ਇੱਕ ਅਹਿਮ ਬਿੱਲ ਜਿਹੜਾ ਇਹ ਪਾਸ ਕੀਤਾ ਗਿਆ। ਇਸ ਤੋਂ ਇਲਾਵਾ ਕ੍ਰੈਸ਼ਰ ਯੂਨਿਟ ਦੇ ਬਿੱਲ ਪਾਸ ਕੀਤੇ ਗਏ ਨੇ ਤੇ ਇੱਕ ਬਿੱਲ ਜਿਹੜਾ ਹੋਰ ਹੈ ਉਹ ਵੀ ਪਾਸ ਕੀਤਾ ਗਿਆ ਜਿਹੜਾ ਸਟੈਂਪ ਡਿਊਟੀ ਨਾਲ ਸੰਬੰਧਿਤ ਹੈ। ਸੋ ਦਰਸ਼ਕੋ, ਇਹ ਤਿੰਨ ਅਹਿਮ ਬਿੱਲ ਨੇ ਪੰਜਾਬ ਦੇ ਲਈ। ਬੇਸ਼ੱਕ ਆਮ ਲੋਕਾਂ ਨਾਲ ਕਈ ਬਿੱਲਾਂ ਦਾ ਹੁੰਦਾ ਹੈ ਕਿ ਕੋਈ ਬਹੁਤਾ ਲੈਣਾ ਦੇਣਾ ਨਹੀਂ ਹੁੰਦਾ, ਪਰ ਵਿਰੋਧੀ ਧਿਰ ਦਾ ਕੰਮ ਕੀ ਹੈ? ਵਿਰੋਧੀ ਧਿਰ ਦਾ ਕੰਮ ਹੈ ਕਿ ਬਹਿਸ ਕਰਨਾ। ਅਗਰ ਕਿਸੇ ਮਾਮਲੇ ਤੁਸੀਂ ਬਹਿਸ ਕਰੋਗੇ ਤਾਂ ਉਹਦੇ ਚੋਂ ਕੋਈ ਚੰਗੀ ਚੀਜ਼ ਨਿਕਲ ਕੇ ਸਾਹਮਣੇ ਆਏਗੀ। ਸੋ ਇਸ ਕਰਕੇ ਇਹ ਹੁਣ ਸਵਾਲ ਨੇ, ਸਾਰਾ ਮਾਮਲਾ ਸਵਾਲਾਂ ਦੇ ਘੇਰੇ 'ਚ ਹੈ ਕਿ ਬਹਿਸ ਕਿਉਂ ਨਹੀਂ ਹੋਈ, ਕਿਉਂ ਨਹੀਂ ਕੀਤੀ ਗਈ, ਜਾਂ ਕਰਨਾ ਨਹੀਂ ਚਾਹੁੰਦੇ ਤੇ ਜਾਂ ਫਿਰ ਬਿੱਲ ਪੜ੍ਹੇ ਨਹੀਂ ਗਏ। ਸੋ ਦਰਸ਼ਕੋ, ਅੱਜ ਦੇ ਪ੍ਰੋਗਰਾਮ 'ਚ ਇੰਨਾ ਹੀ। ਮੈਨੂੰ ਗੁਰਮੁਖ ਸਿੰਘ ਰੁਪਾਣਾ ਨੂੰ ਦਿਓ ਇਜਾਜ਼ਤ। ਧੰਨਵਾਦ।
For all your immigration family law needs, call or scan Q R code to contact us. Rodis Incorporated, Million Miles with Smile, or scan Q R code to contact us. Flying Bird Truck Repair, trust we build in truck repair, or scan Q R code to contact us. The Masala Twist, Oxnard, find authentic Indian cuisine, or scan Q R code to contact us. Pizza Twist, taste with twist, order today, call or visit website or scan Q R code to contact us. New India Market or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Bila Market, scan Q R code to contact us. Simi Valley Family Dental Office or scan Q R code to contact us. Samra produce largest variety of Indian vegetables and fruits in the U S A. Scan this Q R code to contact us. Mountain Mike Pizza, scan this Q R code to contact us. Appa Kadahi made and served with love. Scan this Q R code to contact us.
Krishan Kumar Covered California Certified Agency Manager who can help you, your family and your small business with health insurance. Call at one eight seven seven eight three zero three two seven zero or scan Q R code to call or text.